ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਦੀ ਇਹ ਵੀਡੀਓ ਇੰਨੀ ਕੁ ਜ਼ਿਆਦਾ ਇਮੋਸ਼ਨਲ ਆ ਕਿ ਸ਼ਾਇਦ ਤੁਸੀਂ ਮੇਰਾ ਮਾਂ ਨਾਲ ਜਿਹੜਾ ਮਿਲਾਪ ਦੇਖਿਆ ਸੀ, ਤਾਂ ਮੈਂ ਮੇਰੀ ਮਾਂ ਇਸ ਦੁਨੀਆ ਦੇ ਵਿੱਚ ਹੈ ਸੀ, ਵਿਛੋੜਾ ਪਿਆ ਸੀ, ਪੈਂਤੀ ਸਾਲ ਬਾਅਦ ਮੈਂ ਆਪਣੀ ਮਾਂ ਨੂੰ ਮਿਲਿਆ। ਇੱਕ ਸਾਡੇ ਇਹ ਮਾਂ ਨੇ ਰਾਜਵਿੰਦਰ ਕੌਰ ਜੀ, ਲੁਧਿਆਣੇ 'ਚ ਮਿਹਨਤ ਕਰਦੇ ਸੀਗੇ, ਮਿਹਨਤ ਕਰਕੇ ਆਪਣਾ ਇਕਲੌਤਾ ਪੁੱਤਰ ਜਿਹੜਾ ਇੱਥੋਂ ਵਿਦੇਸ਼ ਦੇ ਵਿੱਚ ਭੇਜਿਆ ਦੋ ਹਜ਼ਾਰ ਸਤਾਰਾਂ 'ਚ। ਬੱਚੇ ਦੀਆਂ ਫੋਟੋਆਂ ਸਾਡੇ ਕੋਲ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਬੱਚਾ ਸੱਤ ਜਣਿਆਂ ਦੇ ਨਾਲ, ਇਹਦੇ ਨਾਲ ਹੋਰ ਵੀ ਸੀਗੇ ਛੇ ਜਣੇ, ਤਾਂ ਉਹ ਫੋਰਨ ਕੰਟਰੀ ਦੇ ਵਿੱਚ ਭੇਜਿਆ ਤੁਰਕੀ ਤੋਂ। ਤੁਰਕੀ ਤੋਂ ਅੱਗੇ ਕਿਤੇ ਹੋਰ ਜਾਣਾ ਸੀਗਾ ਏਜੰਟਾਂ ਨੇ। ਜਦੋਂ ਇੱਥੋਂ ਗਏ ਆ ਤਿੰਨ ਚਾਰ ਵਾਰੀ ਜਿਹੜੇ ਉਹ ਤੁਰਕੀ ਦੇ ਵਿੱਚ ਜਿਸ ਤਰ੍ਹਾਂ ਵੀ ਆ Donki ਦੇ ਰਾਹੀਂ ਬੱਚੇ ਜਿਹੜੇ ਪਹੁੰਚਾਏ ਜਾਂਦੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਬੱਚਿਆਂ ਤੇ ਹੋ ਜਾਂਦੇ ਨੇ। ਉਦੋਂ ਜਦੋਂ ਇਹਨਾਂ ਨੂੰ ਤਕਰੀਬਨ ਇੱਕ ਮਹੀਨਾ ਰਸਤੇ ਦੇ ਵਿੱਚ ਜਿਹੜੀ ਆ ਬੇਟੇ ਨਾਲ ਗੱਲਬਾਤ ਹੁੰਦੀ ਰਹੀ ਆ ਕਿ ਮੈਂ ਇਸ ਜਗ੍ਹਾ ਪਹੁੰਚ ਚੁੱਕਿਆ ਆ ਜਾਂ ਜਿੱਥੇ ਵੀ ਆ ਠੀਕ ਆ, ਇੱਕ ਮਹੀਨਾ ਲਗਾਤਾਰ ਗੱਲ ਹੁੰਦੀ ਰਹੀ ਆ। ਉਸ ਤੋਂ ਬਾਅਦ ਤੁਰਕੀ ਦੇ ਬਾਰਡਰ ਦੇ ਵਿੱਚ ਜਦੋਂ ਅਗਲੇ ਏਜੰਟ ਨੂੰ ਇਹ ਬੱਚੇ ਸੌਂਪੇ ਗਏ ਤਾਂ ਸ਼ਿਪ ਦੇ ਵਿੱਚ ਇਹ ਬੱਚੇ ਜਿਹੜੇ ਆ ਉਹ ਫੜੇ ਜਾਂਦੇ ਆ। ਉਦੋਂ ਵੀ ਮਾਂ ਨਾਲ ਗੱਲ ਹੁੰਦੀ ਆ ਕਿ ਅਸੀਂ ਫੜੇ ਗਏ ਆ ਬਟ ਠੀਕ ਆ, ਸਾਨੂੰ ਖਾਣਾ ਪੀਣਾ ਔਰ ਸਾਰਾ ਕੁਝ ਮਿਲ ਰਿਹਾ। ਤਿੰਨ ਚਾਰ ਵਾਰੀ ਫੜਨ ਤੋਂ ਬਾਅਦ ਅਖੀਰ ਦੇ ਵਿੱਚ ਉਹ ਦਿਨ ਸੀਗਾ ਕਿ ਜਦੋਂ ਇਸ ਬੱਚੇ ਦੀ ਕੋਈ ਖਬਰ ਜਿਹੜੀ ਆ ਉਹ ਨਹੀਂ ਆਈ। ਏਜੰਟਾਂ ਵੱਲੋਂ, ਜਿਹੜੇ ਇੱਥੋਂ ਦੇ ਲੋਕਲ ਏਜੰਟ ਸੀ, ਉਹਨਾਂ ਨੇ ਕਿਹਾ ਕਿ ਬੱਚਾ ਤੁਹਾਡਾ ਪਹੁੰਚ ਚੁੱਕਿਆ ਹੈ, ਪਰ ਉਹ ਪਹੁੰਚਣ ਤੋਂ ਬਾਅਦ ਬੱਚੇ ਦੀ ਕਾਲ ਆਉਣੀ ਜ਼ਰੂਰੀ ਸੀ ਕਿ ਮੈਂ ਪਹੁੰਚ ਚੁੱਕਿਆ, ਪਰ ਅੱਜ ਤੱਕ, ਅੱਜ ਪ੍ਰੈਜ਼ੈਂਟ ਡੇਟ ਹੈਗੀ ਆ ਦੋ ਹਜ਼ਾਰ ਚੌਵੀ ਸਾਲ ਜਿਹੜਾ ਚੜ੍ਹ ਚੁੱਕਾ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਮੇਰੇ ਹਿਸਾਬ ਨਾਲ ਸੱਤ ਅੱਠ ਸਾਲ ਹੋ ਚੱਲੇ ਨੇ ਇਹ ਸਾਡੀ ਮਾਤਾ ਨੂੰ ਆਪਣਾ ਪੁੱਤ ਉਡੀਕਦੀ ਹੋਏ, ਤੇ ਅਜੇ ਤੱਕ ਇਹ ਪੁੱਤ ਜਿਹੜਾ ਆ ਵਾਪਸ ਨਹੀਂ ਆਇਆ ਤੇ ਨਾ ਹੀ ਕੋਈ ਖਬਰ ਏਜੰਟਾਂ ਨੇ ਦੱਸੀ ਆ ਤੇ ਨਾ ਹੀ ਕੋਈ ਦੱਸਿਆ ਹੈ ਕਿ ਬੱਚੇ ਦੇ ਨਾਲ ਕੀ ਹੋਇਆ, ਕਿੱਥੇ ਆ, ਕਿਹੜੇ ਹਾਲਾਤਾਂ ਦੇ ਵਿੱਚ ਆ। ਔਰ ਇਹ ਖਬਰਾਂ ਜਿਹੜੀਆਂ ਨੇ ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਫੈਲੀਆਂ, ਅਖਬਾਰਾਂ ਦੇ ਵਿੱਚ ਵੀ ਫੈਲੀਆਂ। ਇੱਥੋਂ ਦੇ ਲੋਕਲ ਐਮਐਲਏ ਜਿਹੜੇ ਆ ਉਹਨਾਂ ਦੇ ਕੋਲ ਵੀ ਮਾਂ ਜਿਹੜੀ ਆ ਰੋਜ਼ ਜਾ ਕੇ ਤਰਲੇ ਮਾਰਦੀ ਆ, ਵੱਡੇ ਵੱਡੇ ਪੁਲਿਸ ਸਟੇਸ਼ਨਾਂ ਦੇ ਵਿੱਚ, ਵੱਡੇ ਮੰਤਰੀਆਂ ਦੇ ਕੋਲ, ਪਰ ਅਜੇ ਤੱਕ ਇਹ ਸਾਰੀ ਜਿਹੜੀ ਇਹ ਖਬਰ ਮਾਣਯੋਗ ਜਿਹੜੇ ਹੁਣ ਦੇ ਸਾਡੇ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਹੁੰਦਿਆਂ ਵੀ ਇਹ ਖਬਰ ਜਿਹੜੀ ਸਾਰੇ ਪਾਸੇ ਫੈਲੀ ਸੀ, ਲੇਕਿਨ ਅਜੇ ਤੱਕ ਇਹ ਮਾਂ ਨੂੰ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਐਂਟਰੀ ਕਰਨ ਦਾ ਮੌਕਾ ਨਹੀਂ ਮਿਲਿਆ। ਇੱਥੋਂ ਤੱਕ ਕਿ ਇਹਨਾਂ ਨੇ ਕੁਝ ਲੈਣਾ ਨਹੀਂ ਆ, ਕੋਈ ਬੱਚੇ ਨੂੰ ਨੌਕਰੀ ਨਹੀਂ ਲਵਾਉਣਾ, ਕੋਈ ਚੀਜ਼ ਨਹੀਂ ਚਾਹੀਦੀ, ਸਿਰਫ ਤੇ ਸਿਰਫ ਇਹ ਆ ਕਿ ਨਿਆਂ ਚਾਹੀਦਾ ਆ, ਮੇਰਾ ਬੱਚਾ ਜਿਹੜਾ ਆ ਉਹਦੀ ਖਬਰਸਾਰ ਮੈਨੂੰ ਮਿਲ ਸਕੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਆ। ਔਰ ਇਹ ਵਿਦੇਸ਼ ਮੰਤਰਾਲਾ ਜਿਹੜਾ ਸਾਡਾ ਇਹੀ ਕਰ ਸਕਦਾ, ਕਿਉਂਕਿ ਕਾਨੂੰਨ ਸਿਸਟਮ ਜੋ ਵੀ ਆ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਆ ਸਰਕਾਰ ਨੂੰ ਕਿ ਕਿਰਪਾ ਕਰਕੇ ਇਸ ਮਾਂ ਦਾ ਜਿਹੜਾ ਦੁੱਖ ਸਮਝਿਆ ਜਾਵੇ, ਤਾਂ ਕਿ ਜਿਹੜੇ ਰੋਜ਼ ਨਿਤ ਨਿਤ ਮੌਤ ਮਾਂ ਜਿਹੜੀ ਉਹ ਮਰਨ ਡਈ ਹੈ ਕਿ ਮੇਰਾ ਪੁੱਤ ਕਿੱਥੇ ਆ, ਕਿਹੜੇ ਹਾਲਾਤਾਂ ਵਿੱਚ ਆ, ਕਦੋਂ ਆਊਗਾ। ਇਹ ਦੋ ਫੋਟੋਆਂ ਦੇ ਸਹਾਰੇ ਅੱਠ ਸਾਲ ਹੋ ਚੁੱਕੇ ਨੇ। ਇਹ ਦੋ ਫੋਟੋਆਂ ਦੇ ਸਹਾਰੇ ਜਿਹੜੀ ਮਾਤਾ ਆ ਉਹ ਆਪਣੇ ਬੱਚੇ ਦੀ ਵੇਟ ਕਰ ਰਹੀ ਹੈ। ਔਰ ਮੇਰੇ ਕੋਲ ਵੀ, ਮੈਂ ਵੀ ਮਾਫੀ ਮੰਗਦਾ ਇਹਨਾਂ ਦੇ ਕੋਲੋਂ ਕਿ ਮੈਨੂੰ ਕਾਫੀ ਟਾਈਮ ਹੋ ਗਿਆ ਇਹਨਾਂ ਨਾਲ ਗੱਲਬਾਤ ਕਰਦਿਆਂ ਨੂੰ, ਲੇਕਿਨ ਮੇਰੇ ਕੋਲ ਮੌਕਾ ਨਹੀਂ ਸੀ ਮਿਲਿਆ ਰੁਝੇਵਿਆਂ ਕਰਕੇ ਪਹੁੰਚਣ ਦਾ, ਪਰ ਮੈਂ ਅੱਜ ਪਹੁੰਚਿਆ ਆ ਤੇ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਜਗਜੀਤ ਪੁੱਤ ਮੇਰਾ ਪੁੱਤ ਵਾਪਸ ਲਿਆ ਦੇ, ਪਰ ਮੇਰੇ ਹੱਥਾਂ ਦੇ ਵਿੱਚ ਇੰਨੀ ਤਾਕਤ ਜਾਂ ਮੈਂ ਮੈਂ ਉਹ ਚੀਜ਼ ਦਾ ਪਤਾ ਨਹੀਂ ਹੈ ਕਿ ਕਿਸ ਤਰ੍ਹਾਂ ਕੀ ਹੋ ਸਕਦਾ। ਪਰ ਆਪਾਂ ਸੋਸ਼ਲ ਮੀਡੀਆ ਰਾਹੀਂ ਜਿੱਥੋਂ ਤੱਕ ਹੋ ਸਕੇ ਪਹੁੰਚ ਕਰਕੇ ਅਸੀਂ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਕੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਕੇ ਜਾਂ ਇੰਡੀਆ ਲੈਵਲ ਤੱਕ ਪਹੁੰਚਾ ਕੇ, ਵਿਦੇਸ਼ ਮੰਤਰਾਲੇ ਦੇ ਕੋਲ ਪਹੁੰਚਾ ਕੇ ਤੇ ਕਿਹੜੇ ਤਰੀਕੇ ਦੇ ਨਾਲ ਇਹ ਬੱਚਾ ਜਿਹੜਾ ਆ ਇਹਦਾ ਪਤਾ ਲੱਗ ਸਕਦਾ ਆ, ਇਹ ਤੁਸੀਂ ਵੀ ਸਾਨੂੰ ਜ਼ਰੂਰ ਸੁਝਾਅ ਦਿਓ। ਬਾਕੀ ਆਪਾਂ ਮਾਤਾ ਜੀ ਨਾਲ ਵੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਕਿੰਨਾ ਕੁ ਚਿਰ ਗੱਲ ਹੋਈ ਤੇ ਕੀ ਸਿਸਟਮ ਜਿਹੜਾ ਉਹ ਵਾਪਰਿਆ ਸੀਗਾ। ਤੇ ਦੱਸ ਸਕਦੇ ਤੁਹਾਨੂੰ ਕਿ ਕਦੋਂ ਜਦੋਂ ਲਾਸਟ ਦੇ ਵਿੱਚ ਮਿਲੇ ਆ ਉਦੋਂ ਕੀ?
ਹਾਂ। ਲਾਸਟ ਮੇਰੀ ਦੋ ਹਜ਼ਾਰ ਸਤਾਰਾਂ ਚ ਉੱਨੀ ਤਰੀਕ ਨੂੰ ਗੱਲ ਹੋਈ ਇਹਦੀ ਛੇ ਵੱਜ ਕੇ ਪੈਂਤੀ ਮਿੰਟ ਤੇ। ਕਹਿੰਦਾ ਮੰਮੀ ਅਸੀਂ ਹੁਣ ਚੱਲਣ ਲੱਗੇ ਹਾਂ, ਤੇਰੇ ਨਾਲ ਮੇਰੀ ਗੱਲ ਤਿੰਨ ਦਿਨਾਂ ਬਾਅਦ ਹੋਏਗੀ। ਤਿੰਨ ਦਿਨਾਂ ਬਾਅਦ ਮੈਨੂੰ ਏਜੰਟਾਂ ਦਾ ਫੋਨ ਆਇਆ ਕਿ ਮੁੰਡੇ ਪਹੁੰਚ ਗਏ ਆ। ਉਸ ਤੋਂ ਬਾਅਦ ਸਾਨੂੰ ਫੇਰ ਫੋਨ ਨਹੀਂ ਆਇਆ ਮੁੰਡੇ ਦਾ, ਕਿਤੇ ਵੀ ਨਹੀਂ ਫੋਨ ਆਇਆ। ਫਿਰ ਕਹਿੰਦੇ ਤਿੰਨ ਮਹੀਨੇ ਕਿਤੇ ਫੜੇ ਗਏ ਆ, ਤਿੰਨ ਮਹੀਨਿਆਂ ਬਾਅਦ ਪਤਾ ਲੱਗੂਗਾ। ਫਿਰ ਛੇ ਕਹਿਣ ਲੱਗ ਗਏ, ਫਿਰ ਬਾਰਾਂ ਮਹੀਨੇ ਕਹਿਣ ਲੱਗ ਗਏ, ਫਿਰ ਚੌਵੀਆਂ 'ਤੇ ਆ ਗਏ। ਫਿਰ ਕਰੋਨਾ ਆ ਗਿਆ, ਦੋ ਤਿੰਨ ਸਾਲ ਢਾਈ ਕਰੋਨਾ 'ਚ ਲੰਘ ਗਏ। ਫਿਰ ਮੇਰਾ ਪਾਸਪੋਰਟ ਬਣਾਇਆ, ਕਹਿੰਦਾ ਬਲੱਡ ਰਿਲੇਸ਼ਨ ਜਾ ਸਕਦਾ ਉੱਥੇ। ਫਿਰ ਇਹਨਾਂ ਨੇ ਕਿਹਾ ਅੰਬੈਸੀਆਂ ਨਹੀਂ ਖੁੱਲ੍ਹੀਆਂ। ਇੱਦਾਂ ਹੀ ਕਰਦੇ ਕਰਦੇ ਇਹਨਾਂ ਨੇ ਸਾਡੇ ਪੰਜ ਸਾਲ ਲੰਘਾ ਦਿੱਤੇ। ਪੰਜਵੇਂ ਤੋਂ ਹੁਣ ਛੇ ਸਾਲ ਹੋ ਗਏ, ਹੁਣ ਸਾਨੂੰ ਨਾ ਕੋਈ ਫੋਨ ਕਰਦੇ ਏਜੰਟ ਉਹ, ਨਾ ਸਾਡਾ ਫੋਨ ਚੁੱਕਦੇ ਆ।
ਯਾਨੀ ਕਿ ਲੋਕਲ ਏਜੰਟ ਜਿਹੜੇ ਸੀਗੇ ਉਹਨਾਂ ਨੇ ਦੱਸਿਆ ਸੀ ਕਿ ਆਪਾਂ ਜਿਹੜਾ ਬੱਚੇ ਆ ਉਹ ਅੱਗੇ ਜਿਹੜੇ ਉਹ ਭੇਜ ਦਿੱਤੇ ਆ, ਲੇਕਿਨ ਅੱਗੇ ਜਿਹੜੇ ਤੁਰਕੀ ਵਾਲੇ ਏਜੰਟ ਸੀਗਾ ਉਹਨਾਂ ਦੇ ਕੋਲੋਂ ਜੋ ਪੁਲਿਸ ਆ ਜਾਂ ਜਿਹੜਾ ਸਿਸਟਮ ਸੀਗਾ ਉਹ ਅਜੇ ਤੱਕ ਕਲੀਅਰੈਂਸ ਨਹੀਂ ਕਰ ਸਕਿਆ ਕਿ ਬੱਚੇ ਜਿਹੜੇ ਆ ਉਹ ਕਿੱਥੇ ਤੇ ਕਿਹੜੇ ਕਿਹੜੇ ਹਾਲਾਤਾਂ 'ਚ ਤੇ ਕੀ ਹੋਇਆ ਉਹਨਾਂ ਦੇ ਨਾਲ, ਅਜੇ ਤੱਕ ਨਹੀਂ ਪਤਾ।
ਫਿਰ ਮੈਂ ਭਗਵੰਤ ਮਾਨ ਦੇ ਦਫ਼ਤਰ ਗਈ ਧੂਰੀ, ਉੱਥੋਂ ਮੈਂ ਮਾਰ ਕਰਵਾ ਕੇ ਐਪਲੀਕੇਸ਼ਨ ਕਮਿਸ਼ਨਰ ਦੇ ਲਾਈ। ਕਮਿਸ਼ਨਰ ਨੇ ਮਾਰ ਕੀਤੀ ਇਹਨੂੰ ਆਤਮ ਪਾਰਕ ਵਾਲੇ ਨੂੰ। ਉੱਥੇ ਏਜੰਟ ਆਇਆ, ਉਹ ਤੁਰਕੀ ਵਾਲਾ, ਫੜਾਇਆ ਉਹਨੂੰ, ਉਹਨੂੰ ਕੁਛ ਨਹੀਂ ਕਿਹਾ ਉਹਨਾਂ ਨੇ। ਆਂਦੇ ਮਾਤਾ ਇਹਨੂੰ ਕੋਈ ਨਹੀਂ ਪਤਾ, ਤੂੰ ਐਂ ਕਰਕੇ ਸੀ ਐਮ ਤੱਕ ਪਹੁੰਚ ਕੇ ਤੇ ਤੂੰ ਆਪਣਾ ਮੁੰਡਾ ਲੱਭ, ਇਹਨੂੰ ਨਹੀਂ ਹੈ ਕੁਛ ਵੀ ਪਤਾ। ਉਹਨਾਂ ਨੇ ਕੁਛ ਨਹੀਂ ਕੀਤਾ। ਮੈਂ ਹੁਣ ਅਪੀਲ ਕਰਦੀ ਹਾਂ ਸੀ ਐਮ ਸਾਹਿਬ ਨੂੰ ਤੇ ਸਰਕਾਰ ਨੂੰ ਕਿ ਮੇਰਾ ਬੱਚਾ ਕਿਸੇ ਵੀ ਤਰੀਕੇ ਨਾਲ ਲੱਭ ਕੇ ਦਿਓ। ਮੈਂ ਮੋਦੀ ਨੂੰ ਵੀ ਕਹਿੰਦੀ ਹਾਂ ਵੀ ਮੇਰਾ ਕਿਸੇ ਵੀ ਤਰੀਕੇ ਨਾਲ ਮੋਦੀ ਸਾਹਿਬ ਕੋਈ ਮੇਰੇ ਤੇ ਮਿਹਰਬਾਨੀ ਕਰੋ, ਮੇਰਾ ਕੋਈ ਵੀ ਸਹਾਰਾ ਨਹੀਂ ਹੈਗਾ।
ਕੋਈ ਨਹੀਂ ਆਈ।
ਮੈਂ ਉਦੋਂ ਸਹਾਰੇ ਜੀਂਦੀ ਪਈ। ਮੈਂ ਸੈਂਟਰ ਗੌਰਮੈਂਟ।
ਸੋ ਇਹ ਹਾਲਾਤ ਜਿਹੜੇ ਨੇ ਅ, ਸਾਡੇ ਕੋਲ ਵੀ ਦੇਖੇ ਨਹੀਂ ਜਾਂਦੇ ਇਸ ਤਰ੍ਹਾਂ ਦੇ ਮਾਵਾਂ ਦੇ, ਕਿ ਹੋਰ ਵੀ ਜਿਹੜੇ ਆ ਸੱਜਣ ਜਿਹੜਾ ਬਾਹਰ ਜਾਣਾ ਚਾਹੁੰਦੇ ਆ, ਉਹਨਾਂ ਨੂੰ ਵੀ ਅਪੀਲ ਆ ਕਿ ਜਦ ਤੁਹਾਡਾ ਕਾਰੋਬਾਰ ਇੱਥੇ ਵਧੀਆ ਆ ਤੇ ਪਲੀਜ਼ ਤੁਸੀਂ ਇੱਥੇ ਜਿਹੜੀ ਆ ਉਹ ਰੋਜ਼ੀ ਰੋਟੀ ਕਮਾਓ ਆਪਣੀ। ਸਾਡੇ ਦੇਸ਼ ਦੇ ਵਿੱਚ ਵੀ ਬੜਾ ਕੁਝ ਆ, ਆਪਣੇ ਮਾਂ ਪਿਓ ਦੇ ਕੋਲ ਰਵੋ, ਕਿਉਂਕਿ ਇਕਲੌਤਾ ਪੁੱਤਰ ਇੱਥੇ ਸਾਰਾ ਕਾਰੋਬਾਰ ਵਧੀਆ ਕਰ ਰਿਹਾ ਸੀ, ਫਿਰ ਵੀ ਆਪਾਂ ਉਹ ਜਿਹੜਾ ਉਹ ਜਿੱਦ ਕਰਕੇ ਬੱਚੇ ਜਿਹੜੇ ਆ ਬਾਹਰ ਜਾਣਾ ਚਾਹੁੰਦੇ ਆ। ਸੋ ਬੇਨਤੀ ਆ ਸਾਰਿਆਂ ਨੂੰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਸੀਂ ਅ, ਕੁਝ ਨਾ ਕੁਝ ਇਸ ਮਾਂ ਵਾਸਤੇ ਕਰ ਸਕੀਏ, ਤਾਂ ਜੋ ਇਸ ਬੱਚੇ ਦੀ ਭਾਲ ਜਿਹੜੀ ਆ ਹੋ ਸਕੇ, ਕੋਈ ਨਾ ਕੋਈ ਜਾਣਕਾਰੀ ਸੂਹ ਜਿਹੜੀ ਮਿਲ ਸਕੇ। ਕੋਈ ਰਾਏ ਵੀ ਸਾਨੂੰ ਕੋਈ ਸੰਸਥਾ ਦੱਸਣੀ ਚਾਹੁੰਦਾ ਆ, ਕੋਈ ਮਦਦ ਸਾਡੀ ਕਰਨੀ ਚਾਹੁੰਦਾ ਆ ਇਸ ਵੀਰ ਨੂੰ ਲੱਭਣ ਵਾਸਤੇ, ਤੇ ਪਲੀਜ਼ ਸਾਨੂੰ ਸੁਝਾਅ ਦਿਓ। ਤੇ ਸਰਕਾਰਾਂ ਨੂੰ ਵੀ ਅਪੀਲ ਆ ਕਿ ਆਪਾਂ ਲੈਟਰ ਜਿਹੜੇ ਆ ਆਪਣੀ ਐਨ ਜੀ ਓ ਵੱਲੋਂ ਵੀ, ਇਹਨਾਂ ਵੱਲੋਂ ਵੀ ਲਿਖਾ ਕੇ ਉਹਨਾਂ ਤੱਕ ਪਹੁੰਚਾਵਾਂਗੇ। ਸੋ ਦੋਸਤੋ, ਇਸ ਬੱਚੇ ਦੇ ਨਾਲ ਛੇ ਜਾਣੇ ਹੋਰ ਆ, ਟੋਟਲ ਸੱਤ ਜਾਣੇ ਇਹ ਦੋ ਹਜ਼ਾਰ ਸਤਾਰਾਂ ਤੋਂ ਜਿਹੜੇ ਉਹ ਲਾਪਤਾ ਆ। ਸਾਰੀਆਂ ਹੀ ਮਾਵਾਂ ਆਪਣੇ ਬੱਚਿਆਂ ਦੀ ਉਡੀਕ ਦੇ ਵਿੱਚ ਬੈਠੀਆਂ ਨੇ, ਭੈਣਾਂ ਜਿਹੜੀਆਂ ਨੇ ਉਹ ਆਪਣੇ ਵੀਰ ਦੀ ਉਡੀਕ 'ਚ ਬੈਠੀਆਂ, ਪਿਓ ਆਪਣੀ ਉਡੀ- ਪੁੱਤ ਦੀ ਉਡੀਕ 'ਚ ਬੈਠੇ ਆ। ਇਹ ਸੱਤਾਂ ਦੇ ਤੇ ਸੱਤਾਂ ਦੇ ਪਰਿਵਾਰਾਂ ਦੇ ਜਿਹੜੇ ਨੰਬਰ ਆ ਉਹ ਥੱਲੇ ਆਪਾਂ ਮੈਂਸ਼ਨ ਕਰ ਦਿੰਨੇ ਆ ਵੀਡੀਓ ਦੇ ਵਿੱਚ। ਤੇ ਜਿਸ ਕਿਸੇ ਨੇ ਵੀ ਕਿਸੇ ਤਰੀਕੇ ਦੇ ਨਾਲ ਕੋਈ ਇਸ ਕੇਸ ਦੇ ਵਿੱਚ ਸਾਡੀ ਇਹਨਾਂ ਮਾਵਾਂ ਦੀ, ਇਹਨਾਂ ਸੱਤ ਪਰਿਵਾਰਾਂ ਦੀ ਮਦਦ ਕਰ ਸਕਦਾ ਆ, ਤੇ ਉਹ ਕਿਰਪਾ ਕਰਕੇ ਸਾਡੇ ਨਾਲ ਜ- ਜ਼ਰੂਰ ਸੰਪਰਕ ਕਰਿਓ ਜੀ। ਧੰਨਵਾਦ।
ਇਹ ਤੇ ਫਿਰ ਜਲੰਧਰ ਵਾਲੀ ਨੇ ਤੇਰਾ ਨੰਬਰ ਜਦ ਦੇਖਿਆ, ਫਿਰ ਉਹਨੇ ਸਾਰਾ ਪੜ੍ਹਿਆ, ਮੈਨੂੰ ਕਿਹੜਾ ਆਉਂਦਾ ਪੜ੍ਹਨਾ। ਕਹਿੰਦੀ ਆਂਟੀ ਦੀਦੀ ਇਹ ਮੁੰਡਾ ਐਸਪੀ ਬਰਾਏ ਤੱਕ ਪਹੁੰਚਾ ਸਕਦਾ ਸਾਨੂੰ। ਮੈਂ ਕਿਹਾ ਮੈਨੂੰ ਨੰਬਰ ਦੇ ਦੇ, ਫਿਰ ਮੈਂ ਉਹਦੇ ਕੋਲ ਨੰਬਰ ਲੈ ਕੇ ਤੈਨੂੰ ਕਾਲ ਕਰੀ ਸੀਗੀ।
ਅਸੀਂ ਇੰਨਾ ਕਰ ਸਕਦੇ।
ਤੁਹਾਡਾ ਪੁੱਤ ਵਾਪਸ ਆ ਜਾਏ। ਬਾਕੀ ਕੋਈ ਨਹੀਂ, ਫੋਨ ਫਾਨ ਤੁਸੀਂ ਕਰ ਲਿਆ ਕਰੋ ਜਦੋਂ।
ਫੋਨ ਤਾਂ ਮੈਂ ਕਰ ਲੈਂਦੀ ਆ, ਮੈਂ ਦਾਦੀ ਫੇਰ ਕਹਿੰਦੀ ਕੀਰਤਨ ਨਾ, ਮੈਂ ਹੁਣ ਵੀ ਜਦੋਂ ਬਾਰਾਂ ਵੱਜ ਗਏ, ਮੈਂ ਕਿਹਾ ਹੁਣ ਕੀ ਕਰਾਂ ਮੈਂ, ਕੀਰਤਨ ਨਾ ਕਰਦਾ ਹੋਏ ਫੋਨ ਕਿੱਦਾਂ ਕਰਾਂ, ਮੈਂ ਕਿਹਾ ਠਹਿਰ ਕੇ ਕਰਦੀ ਆ।
ਹਾਂ, ਸ਼ਾਮ ਨੂੰ। ਚਲੋ ਠੀਕ ਹੈ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਬਾਹਰ ਰੱਖਿਆ ਕਰੋ ਹੌਸਲਾ।
ਮੈਂ ਬਾਬੇ ਸਿਰ ਤੇ ਬੈਠੀ ਹਾਂ, ਉਹਦਾ ਉਹਦਾ ਬਾਬੇ ਤੇਗ ਬਹਾਦਰ ਦੇ ਸਿ- ਮੈਨੂੰ ਸਿਰਫ ਉੱਤੇ ਹੀ ਭਰੋਸਾ ਹੈ ਬਾਬੇ ਗੁਰੂ ਤੇਗ ਬਹਾਦਰ ਦੇ, ਵੀ ਜੇ ਤੂੰ ਮੱਖਣ ਸ਼ਾਹ ਦਾ ਬੇੜਾ ਪਾਰ ਕੀਤਾ ਤੇ ਫਿਰ ਬੱਚੇ ਤਾਂ ਅਸੀਂ ਤੇਰੇ ਹੀ ਆ ਨਾ, ਫਿਰ ਮੇਰੇ ਪੁੱਤ ਦਾ ਕਿਉਂ ਨਹੀਂ।
ਹਾਂਜੀ, ਚਲੋ ਕੋਈ ਨਹੀਂ, ਚੰਗਾ ਟੈਨਸ਼ਨ ਨਾ ਹੁੰਦੇ ਮੇਰੇ ਅੰਮ੍ਰਿਤਸਰ।
ਮੈਂ ਹਰ ਮੱਸਿਆ ਜਾਂਦੀ ਤਾਂ ਵੀ।